ਤੇ ਹੁਣ ਇਹ ਜਿਹੜੇ ਹੁਣ ਦੇ ਟਰੈਕਟਰ ਆ ਰਹੇ ਨੇ, ਉਹ ਸੇਮ ਹੀ ਇਸੇ ਬੇਸ ਤੇ ਕੱਢੇ ਹੋਏ ਨੇ। ਐਵੇਂ ਹੀ ਉਹਦੇ ਗੇਅਰ ਨੇ, ਐਵੇਂ ਹੀ ਉਹਦੇ ਸਕੂਟਰ ਗੇਅਰ ਲੱਗਿਆ ਹੋਇਆ ਹੈਗਾ, ਸਾਰਾ ਉਹ ਏਸੀ ਦੀ ਕਾਪੀ ਆ। ਇਹ ਪਹਿਲਾਂ ਇਹਨਾਂ ਨੇ ਕੱਢੇ ਸੀ, ਪਰ ਉਦੋਂ ਕਾਮਯਾਬ ਨਹੀਂ ਹੋਏ। ਪਤਾ ਨਹੀਂ ਕਿਉਂ, ਕਿਹੜੀ ਗੱਲੋਂ ਜ਼ਿਮੀਂਦਾਰਾਂ ਨੇ ਕਾਮਯਾਬ ਨਹੀਂ ਕਰੇ। ਹੈਗਾ ਇਹ 2019 ਤੇ ਡਿਮਾਂਡ ਹੈਗੀ ਇਹਦੀ 5,70,000 ਰੁਪਈਆ। ਮਾੜਾ ਮੋਟਾ ਮੌਕੇ ਤੇ ਘਟ ਜਾਣਗੇ। ਟਾਇਰ ਕਿਹੜੀ ਕੰਪਨੀ ਦੇ ਆ ਇਹਦੇ ਪਾਏ ਹੋਏ? ਟਾਇਰ ਬਈ ਸੀਐਟ ਦੇ ਆ ਇਹਦੇ। ਆਹ ਬਈ ਜੌਂਡੀਅਰ 5310 ਕਾਲੇ ਢਿੱਡ ਵਾਲਾ। ਟਾਇਰ ਗਲੀ ਕਿੰਨੇ ਕੁ ਪਰਸੈਂਟ ਪੈਸੇ ਹੋਣੇ ਵਾ ਇਹਦੇ? 35-40 ਪੈਸੇ ਟਾਇਰ ਨੇ ਬਈ ਇਹਦੇ। ਤੇ ਦੋ ਮੈਂ ਤੇ ਵੈਦ ਅੱਜ ਕਿੱਥੇ ਆ ਗਏ? ਉੱਥੇ ਆ ਗਏ ਜਿੱਥੇ ਟਰੈਕਟਰਾਂ ਦਾ ਹੜ੍ਹ ਆਇਆ ਪਿਆ, ਸਾਬੋ ਕੀ ਤਲਵੰਡੀ। ਇਹ ਆ ਬਾਈ 855 XM। ਇਹ ਉਹਨਾਂ ਟਾਈਮਾਂ 'ਚ ਕੱਢੇ ਸੀ ਜਦੋਂ ਸੈਂਟਰ ਗੇਅਰ ਦੀ ਫੁੱਲ ਮਾਰਕੀਟ ਸੀਗੀ, ਉਦੋਂ ਇਹ ਟਰੈਕਟਰ ਕੱਢੇ ਸੀਗੇ। ਖਲੀ ਪਤਾ ਤੈਨੂੰ? ਇਹ ਉਦੋਂ ਸਾਈਡ ਗੇਅਰ ਕੱਢੇ ਸੀ, ਪਰ ਇਹ ਉਦੋਂ ਲੋਕਾਂ ਨੇ ਪਸੰਦ ਨਹੀਂ ਕਰੇ। ਤੇ ਹੁਣ ਇਹ ਜਿਹੜੇ ਹੁਣ ਦੇ ਟਰੈਕਟਰ ਆ ਰਹੇ ਨੇ, ਉਹ ਸੇਮ ਹੀ ਇਸੇ ਬੇਸ ਤੇ ਕੱਢੇ ਹੋਏ ਨੇ। ਐਵੇਂ ਹੀ ਉਹਦੇ ਗੇਅਰ ਨੇ, ਐਵੇਂ ਹੀ ਉਹਦੇ ਸਕੂਟਰ ਗੇਅਰ ਲੱਗਿਆ ਹੋਇਆ ਹੈਗਾ, ਸਾਰਾ ਉਹ ਏਸੀ ਦੀ ਕਾਪੀ ਆ। ਇਹ ਪਹਿਲਾਂ ਇਹਨਾਂ ਨੇ ਕੱਢੇ ਸੀ, ਪਰ ਉਦੋਂ ਕਾਮਯਾਬ ਨਹੀਂ ਹੋਏ। ਪਤਾ ਨਹੀਂ ਕਿਉਂ, ਕਿਹੜੀ ਗੱਲੋਂ ਜ਼ਿਮੀਂਦਾਰਾਂ ਨੇ ਕਾਮਯਾਬ ਨਹੀਂ ਕਰੇ। ਇਹ ਹੈਗਾ 2014 ਮਾਡਲ ਹਨਾ। ਡਿਮਾਂਡ ਇਹ ਹੈਗੀ ਇਹਦੀ 4,45,000। ਇਹ ਅਸੀਂ ਯਾਰ ਫੈਨ ਹੈਗੇ 855 ਦੇ, ਕਿਉਂ ਆਪਣੇ ਲਈ ਵੀ 855 ਟਰੈਕਟਰ ਹੀ ਆ, ਤਾਂ ਕਰਕੇ ਆਪਾਂ 855 ਦੀ ਫੈਨ ਆ। ਸਤਿ ਸ੍ਰੀ ਅਕਾਲ ਬਾਈ, ਆਪਣਾ ਹੀ ਟਰੈਕਟਰ? ਹਾਂ, ਆ ਵੀ ਤੁਸੀਂ ਦੱਸ ਤਾਂ ਦੋਗੇ ਕਿੰਨਾ ਮਾਡਲ ਟਰੈਕਟਰ ਇਹ? ਇਹਨਾਂ ਸਾਰਿਆਂ ਦੇ ਮੂਹਰੇ ਲਿਖਿਆ ਹੁੰਦਾ। ਮਾਡਲ ਹੈਗਾ 2000, ਇਹਦੀ ਡਿਮਾਂਡ ਹੈਗੀ ਆ 2,25,000। ਮੈਨੂੰ ਲੱਗਦਾ ਆਪਣੇ ਜਿੰਨੀਆਂ ਲਵੇ ਲਾਉਣੇ ਮੰਡੀਆਂ ਲੱਗਦੀਆਂ, ਸਭ ਤੋਂ ਵੱਡੀ ਮੰਡੀ ਹੋਊ ਨਾ ਇਹ। ਟਰੈਕਟਰ ਦਿਖਾਉਣਾ ਬਾਈ ਤੁਹਾਨੂੰ। ਆਹ ਹੈ ਬਾਈ 855 ਟਰੈਕਟਰ ਤੇ ਮਾਡਲ ਹੈਗਾ ਇਹ 2019 ਤੇ ਡਿਮਾਂਡ ਹੈਗੀ ਇਹਦੀ 5,70,000 ਰੁਪਈਆ। ਮਾੜਾ ਮੋਟਾ ਮੌਕੇ ਤੇ ਘਟ ਜਾਣਗੇ। ਟਾਇਰ ਕਿਹੜੀ ਕੰਪਨੀ ਦੇ ਆ ਇਹਦੇ ਪਾਏ ਹੋਏ? ਟਾਇਰ ਬਈ ਸੀਐਟ ਦੇ ਆ ਇਹਦੇ, ਟਾਇਰ ਇਹਦੇ ਪਏ ਹੋਣੇ 85 ਪੈਸੇ ਟਾਇਰ। ਮੂਰਲੇ ਤਾਂ ਨਵੀਂ ਆ ਜਮੇ, ਮੂਰਲੇ ਜਮੀ ਨਵੇਂ ਆ ਬਾਈ। ਪੋਲੋ ਦਾ ਮਾਰਕਾ ਵੀ ਲਿਆ ਹੈਗਾ, ਪੋਲੋ ਦੇ ਟਾਇਰ ਆ ਮੂਰਲੇ। ਇਹ ਕਿੰਨਵੀਂ ਪਾਰਟੀ ਦੇ ਨਵਾਂ ਬਾਈ ਇਹ? ਪਹਿਲੀ ਵਾਰ ਆਹ ਬਾਈ ਜੌਂਡੀਅਰ 5310 ਕਾਲੇ ਢਿੱਡ ਵਾਲਾ। ਟਾਇਰ ਗਲੀ ਕਿੰਨੇ ਕੁ ਪਰਸੈਂਟ ਪੈਸੇ ਹੋਣੇ ਵਾ ਇਹਦੇ? 35-40 ਪੈਸੇ ਟਾਇਰ ਨੇ ਬਾਈ ਇਹਦੇ। ਤੇ 2010 ਮਾਡਲ ਆ ਇਹ। ਇਹ ਪਹਿਲੇ ਬੰਦੇ ਦੇ ਨਾਮ ਹੈਗਾ ਜਿਹੜੀ ਕਾਪੀ ਹੈਗੀ। ਡਿਮਾਂਡ ਹੈਗੀ ਆ 5,45,000। ਟਰੈਕਟਰ ਬਾਈ ਸਾਫ ਪਿਆ ਹੈਗਾ।
ਇੱਕ ਇੱਕ ਲਵੇ 20 20 ਟਰੈਕਟਰ ਹੁੰਦੇ ਯਾਰ, ਜ਼ਿਆਦਾ ਉਰੇ ਨਾ ਵਪਾਰੀ ਆਉਂਦੇ ਆ ਹਨਾ ਖਾਲੀ। ਓਏ ਆਪਾਂ ਜ਼ਿਮੀਂਦਾਰ ਤਾਂ ਕੋਈ ਲੱਗ ਆਪਾਂ ਨੂੰ ਕੀ ਟਾਮਾ ਟੱਲਾ ਮਸਾਂ ਮਿਲਿਆ, ਇੱਕ ਮਿਲਿਆ ਸੀ ਹਨਾ,
ਕਰਾ ਕਰਾ ਕਰਦਾ ਭੈਣ ਦੀ ਲੰਨ।
ਜਿਹਨੇ ਆਪਾਂ ਨੂੰ ਮਾ ਨੰਬਰ ਜਿਹਾ ਦਿੱਤਾ ਸੀਗਾ, ਉਹੀ ਮਿਲਿਆ ਸੀ ਜ਼ਿਮੀਂਦਾਰ ਤਾਂ ਆਪਾਂ ਨੂੰ। ਲਗਭਗ ਯਾਰ ਉਰੇ ਵਪਾਰੀਆਂ ਦੀ ਟਰੈਕਟਰ ਹੈ, ਇਹ ਕਹਿੰਦੇ ਵੀ ਉਰੋਂ ਮੰਡੀ ਤੋਂ ਆ ਕੀ ਲੈ ਕੇ ਜਾਓ ਨਾ, ਇਹ ਆਪਦਾ ਨੰਬਰ ਜਿਹਾ ਦਿੰਦੇ ਹੈਗੇ, ਮਤਲਬ ਜ਼ਿਮੀਂਦਾਰ ਦਾ ਨਹੀਂ ਲੈਣ ਦਿੰਦੇ ਹੈਗੇ ਵੀ ਸਿੱਧਾ ਕਨੈਕਟ ਨਾ ਹੋ ਜੇ ਵੀ ਕਿਤੇ। ਵੀਡੀਓ ਤੋਂ ਵੀ ਤਾਂ ਮਨਾ ਕਰਦੇ ਆ ਵੀ ਸਿੱਧੀ ਘਰੋਂ ਘਰੀ ਅਗਲੇ ਦਾ ਕਨੈਕਟ ਹੋ ਜਾਂਦਾ ਹੈਗਾ, ਵੀ ਉੱਥੋਂ ਜਾ ਕੇ ਅਗਲਾ ਲਈ ਜਾਂਦਾ ਹੈਗਾ ਹਨਾ, ਇਹੀ ਗੱਲ ਹੁੰਦੀ ਆ। ਤਾਂ ਕਰਕੇ ਸ਼ਾਇਦ ਇਹ ਵੀਡੀਓ ਬਣਾਉਣ ਤੋਂ ਰੋਕਦੇ ਆ ਬਈ, ਵੀਡੀਓ ਵੀ ਨਹੀਂ ਇਹ ਬਣਾਉਣ ਦਿੰਦੇ ਹੈਗੇ। ਚਲੋ ਬਾਕੀ ਹੁਣ ਆਪਾਂ ਵੀ ਬਸ ਥੋੜੇ ਮੋਟੇ ਟਰੈਕਟਰ ਦੇਖ ਕੇ ਚੱਲਦੇ ਆ ਬਈ, ਆਪਾਂ ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਦੇ ਆ। ਮੰਡੀ ਤੋਂ ਟਰੈਕਟਰ ਜਾਂ ਕੁਝ ਵੀ ਲੈਣਾ ਚੀਜ਼ ਸਹੀ ਆ ਵੀ ਰੇਟ ਬਾਹਲੇ ਹਾਈ ਲਿਖੇ ਪਿਆ ਯਾਰ, ਉਨੀ ਚੀਜ਼ ਮਤਲਬ ਹੁੰਦੀ ਨਹੀਂ ਜਿੰਨੇ
ਮਨ ਲੱਗੇ ਦੀ ਗੱਲ ਆ ਯਾਰ।
ਮਨ ਲੱਗੇ ਦੀ ਗੱਲ। ਬਾਈ ਆਪਣੀ ਮਸ਼ੀਨ ਹੈ ਇਹ? ਠੀਕ ਆ। ਇਹ ਬਾਈ 2020 ਮਾਡਲ ਆ, ਇਹਦਾ ਰੇਟ ਹੈਗਾ 1,85,000 ਰੁਪਿਆ।
ਕੰਮ ਕੁਮ ਹੋਇਆ ਹੋਇਆ ਸਾਰਾ?
ਕੰਮ ਕੁਮ ਹੋਇਆ ਹੋਇਆ ਬਾਈ?
ਕਰਾਉਣ ਵਾਲਾ ਵਾ।
ਜੇ ਮਤਲਬ ਚਲਾਉਣੀ ਆਪਾਂ ਨੇ, ਇਹਦਾ ਬਲੇਡ ਬਲੂਡ ਨਾ ਕਿਵੇਂ ਆਗੇ?
ਬਦਲਣੇ ਪੈਣਗੇ ਬਲੇਡ ਤਾਂ ਵੀ।
ਬਦਲਣੇ ਪੈਣਗੇ ਸਾਰੀ, ਪਾਸੇ ਬਦਲਣੇ ਪੈਣਗੇ ਕਿ ਦੂਸਰੇ ਲੋਟ?
ਸਾਰੀ ਬਦਲਣੇ ਪੈਣਗੇ।
ਸਾਰੀ ਬਦਲਣੇ ਪੈਣਗੇ, ਠੀਕ ਆ। ਕਿਹੜੇ ਟਰੈਕਟਰ ਤੇ ਚੱਲਦੀ ਰਹੀ ਆ ਪਹਿਲਾਂ ਇਹ?
ਸਵਰਾਜ ਤੇ ਬਈ।
ਕਿਹੜੇ ਤੇ?
55 ਤੇ।
855 ਤੇ। ਕਿੰਨੇ ਕਿੰਨੇ ਦੀਆਂ ਪੁਲੀਆਂ ਨੇ ਇਹਦੇ?
ਪਤਾ ਨਹੀਂ ਭਰਾ ਇਹ ਨਹੀਂ
ਹੈਂ? ਗੇਅਰ ਦਾ ਵੀ ਨਹੀਂ ਫਿਰ ਤੈਨੂੰ ਬਾਈ ਨੂੰ ਪਤਾ ਹੋਣਾ। ਵਪਾਰ ਦਾ ਕੰਮ ਕਰਦੇ ਹੋ? ਅੱਛਾ, ਵਪਾਰ ਦਾ ਕੰਮ ਕਰਦੇ ਨੇ ਬਾਈ, ਠੀਕ ਆ।
ਹੈਗਾ ਚੈਨਲ?
ਹਾਂ, ਚੈਨਲ ਤਾਂ ਹੈਗਾ ਬਾਈ। ਬਾਈ ਟਾਇਰ ਇਹਦੇ ਪਿਆ ਟਰੈਕਟਰ ਦੇ ਜਮਾ ਨਵਾਂ, 14 9 28 ਦੇ ਟਾਇਰ ਨੇ ਤੇ ਮਾਰ ਕੇ ਵੀ ਉੱਪਰੋਂ ਲਏ ਹੋਏ, ਜਮਾ ਨਵਾਂ ਟਰੈਕਟਰ ਆ। ਕਿੰਨਾ ਮਾਡਲ ਟਰੈਕਟਰ ਆ ਬਾਈ ਇਹ?
2010 ਮਾਡਲ ਆ ਬਈ, ਚਿੱਪ ਵਾਲੀ ਕਾਪੀ ਆ।
ਅਸੀਂ ਸਪੀਕਰ ਜੇ ਬਾਅਦ ਚ
ਚਿੱਪ ਵਾਲੀ ਕਾਪੀ ਆ ਬਾਈ, 2010 ਮਾਡਲ ਆ ਤੇ ਇਹਦੀ ਡਿਮਾਂਡ ਹੈ
ਰੀਜਨਲ ਆ।
ਇਹਦੀ ਡਿਮਾਂਡ ਹੈਗੀ ਆ ਬਾਈ
3,75,000 ਰੁਪਏ ਡਿਮਾਂਡ ਆ ਬਾਈ।
3,75,000 ਰੁਪਏ ਡਿਮਾਂਡ ਹੈ ਬਾਈ।
ਬਾਹਰ ਨੰਬਰ ਆ, ਚੈੱਕ ਚਿੱਪ ਵਾਲੀ ਕਾਪੀ ਆ, ਜੇ ਕਿਸੇ ਬੰਦੇ ਨੇ ਲੋਨ ਕਰਾਉਣਾ ਹੋਵੇ ਜੀ, ਲੋਨ ਵੀ ਕਰਾ ਦਾਂਗੇ।
ਅੱਛਾ, ਲੋਨ ਕਿੰਨੇ ਕੁ ਤੱਕ ਦਾ ਹੋ ਜਾਊਗਾ?
ਲੋਨ ਹੋ ਜੂਗਾ 2.5 ਲੱਖ ਦੇ ਕਰੀਬ ਵੀਰੇ।
2.5 ਲੱਖ ਦੇ ਕਰੀਬ ਹੋ ਜਾਊਗਾ। ਫੇਰ ਜੇ ਇਹਦੀ ਕੀਮਤ ਤਾਂ ਲੱਖ ਰੁਪਿਆ ਲੈ ਕੇ ਆ ਜੇ ਬੰਦਾ, ਐ ਮੰਨ ਲਾ।
ਹਾਂ, ਲੱਖ ਰੁਪਏ ਲੈ ਕੇ ਆਓ।
ਬਾਕੀ ਦਾ ਲੋਨ ਹੋ ਜਾਊਗਾ। ਠੀਕ, ਨੰਬਰ ਕਿੰਨਾ ਵੀਰੇ ਬਾਈ ਤੁਹਾਡਾ?
6299 2790।
62 62 399 27390 ਬਾਈ, ਬਾਈ ਦਾ ਨੰਬਰ ਆ।
6299। 2790।
ਜੇ ਕਿਸੇ ਵੀਰ ਭਾਈ ਨੇ ਲੈਣਾ ਟਰੈਕਟਰ, ਇਹ ਸਾਬੋ ਕੀ ਤਲਵੰਡੀ ਖੜਾ ਹੈਗਾ। ਤੇ ਪਿੰਡ ਕਿਹੜਾ ਬਾਈ ਤੁਹਾਡਾ?
ਕੱਲੋ ਬਾਈ।
ਪਿੰਡ ਮੌੜ ਮੰਡੀ ਕੋਲੇ ਪਿੰਡ ਆ ਬਾਈ, ਕੱਲੋ ਪਿੰਡ ਆ ਬਾਈ ਦਾ।
ਮੌੜ ਮੰਡੀ ਕੋਲ ਰਹਿ ਗਿਆ।
ਜੇ ਨੰਬਰ ਦੇਤਾ ਬਾਈ ਨਾਲ ਕੰਟੈਕਟ ਕਰ ਲਿਓ ਯਾਰ। ਤਾਂ ਤੇ ਬਾਈ 1855 ਉਹ ਖੜਾ ਇਹਨਾਂ ਦਾ, ਜਿਹੜਾ ਆਪਾਂ ਹੁਣੀ ਦੇਖਿਆ, ਤੇ 1855 ਆ ਖੜਾ। ਕਿੰਨਾ ਮਾਡਲ ਟਰੈਕਟਰ ਆ ਬਾਈ ਇਹ?
2013 ਮਾਡਲ ਆ ਜੀ, ਬਠਿੰਡਾ ਨੰਬਰ।
2013 ਮਾਡਲ ਟਰੈਕਟਰ ਆ, ਬਠਿੰਡਾ ਨੰਬਰ ਹੈਗਾ ਤੇ ਡਿਮਾਂਡ ਇਹਦੀ ਹੈਗੀ ਆ 4,60,000 ਰੁਪਏ ਬਾਈ। ਤੇ ਇਹਦੇ ਟਾਇਰ ਹੈਗੇ ਹੈਗੇ, ਟਾਇਰ ਕਿੰਨੇ ਪੈਸੇ ਹੋਣਗੇ ਬਾਈ ਇਹਦੇ?
ਟਾਇਰ ਹੈਗੇ ਪਿਛਲੇ 70 ਪੈਸੇ।
70 ਪੈਸੇ ਵਾਂਗੂ ਬਈ ਇਹਦੇ ਪਿਛਲੇ ਟਾਇਰ ਹੈਗੇ ਤੇ ਮੂਹਰਲੇ ਟਾਇਰ ਵੀ ਠੀਕ ਪਏ ਹੈਗੇ।
ਹਾਂ।
ਆਹ ਹੈਗਾ ਬਈ ਫਾਰਮ ਟਰੈਕ 60। ਇਹ ਬਈ ਸਾਰੇ ਇਹਨਾਂ ਬਾਈਆਂ ਦੀ ਟਰੈਕਟਰ ਆ। ਉਹ ਸੋਨਾਲੀਕਾ ਖੜਾ ਮੂਹਰੇ, ਇਹ 750। ਕਿੰਨਾ ਮਾਡਲ ਟਰੈਕਟਰ ਆ ਬਈ ਇਹ?
13 ਮਾਡਲ ਦੇ।
13 ਮਾਡਲ ਟਰੈਕਟਰ ਆ ਤੇ ਇਹਦੀ ਡਿਮਾਂਡ ਕੀ ਆ?
3.25 ਲੱਖ ਰੁਪਏ ਬਾਈ।
ਕਿੰਨਾ?
3.25 ਲੱਖ।
3.25 ਲੱਖ ਰੁਪਈਆ ਬਈ ਇਹਦੀ ਡਿਮਾਂਡ ਆ। ਤੇ ਇਹਦੇ ਟਾਇਰ ਕਿੰਨੇ ਪੈਸੇ ਪਏ ਹੋਣੇ?
ਹੈਗੀ ਅੱਧੇ ਤਾਂ।
ਅੱਧੇ ਤੋਂ ਥੋੜੇ ਜਿਹੇ ਘੱਟ ਆ ਬਈ ਇਹਦੇ ਟਾਇਰ। ਵੈਸੇ ਅੱਧ ਵਾਂਗੂ ਪਿਆ ਹੈਗਾ, ਪਰ 40 ਕੁ ਪੈਸੇ ਟਾਇਰ ਇਹਦੇ ਹੈਗੇ ਆ। ਜੇ ਕਿਸੇ ਮੇਰੇ ਭਾਈ ਨੇ ਲੈਣਾ ਤਾਂ ਇਹ ਟਰੈਕਟਰ ਇਹ ਵੀ ਵਧੀਆ ਹੈਗਾ। ਇਹ ਕਿੰਨਾ ਮਾਡਲ ਟਰੈਕਟਰ ਆ ਬਈ?
ਇਹ 2022 ਮਾਡਲ ਦਾ ਜੀ, ਚੇਂਜਰ ਗੇਅਰ ਵਾਲਾ।
ਇਹ 2022 ਮਾਡਲ ਟਰੈਕਟਰ ਆ ਬਈ, ਚੇਂਜਰ ਗੇਅਰ ਵਾਲਾ 750। ਤੇ ਇਹਦੇ ਟਾਇਰ ਹੋਣਗੇ 80-85 ਪੈਸੇ ਟਾਇਰ ਹੋਣਗੇ ਬਈ ਇਹਦੇ, ਤੇ ਮੂਹਰਲੇ ਟਾਇਰ ਵੀ ਇਹਦੇ ਠੀਕ ਪਿਆ। ਤੇ ਇਹ ਸਾਰੇ ਬਈ ਇਸੇ ਬਾਈ ਦੇ ਹੀ ਟਰੈਕਟਰ ਆ ਗਏ। ਲੈ ਮਿੱਤਰੋ, ਟਰੈਕਟਰ ਤਾਂ ਅਸੀਂ ਦੇਖ ਲਏ ਉਰੇ ਬਥੇਰੇ, ਟਰੈਕਟਰ ਤਾਂ ਅਸੀਂ ਬਥੇਰੇ ਦੇਖ ਲਏ ਮਿੱਤਰੋ ਉਰੇ। ਵਧੀਆ ਟਰੈਕਟਰ ਨੇ ਬਈ, ਵਧੀਆ ਮੰਡੀ ਲੱਗਦੀ ਹੈ। ਜੇ ਵੀ ਕਿਸੇ ਮੇਰੇ ਵੀਰ ਭਾਈ ਨੇ ਆਉਣਾਗਾ, ਜੇ ਕਿਸੇ ਜ਼ਿਮੀਦਾਰ ਘਰੋਂ ਟਰੈਕਟਰ ਮਿਲ ਜੇ ਉਹਦਾ ਯਾਰ ਬਾਲਾ ਵਧੀਆ ਹੈਗਾ, ਉਹਦੇ ਵਰਗੀ ਤਾਂ ਕੋਈ ਰੀਸ ਨਹੀਂ। ਉਰੇ ਲਗਭਗ ਜ਼ਿਆਦਾਤਰ ਤਾਂ ਵਪਾਰੀ ਹੁੰਦੇ ਹੈਗੇ, ਬਸ ਜ਼ਿਆਦਾ ਤੋਂ ਜ਼ਿਆਦਾ ਉਰੇ ਵਪਾਰੀ ਹੀ ਨੇ। ਤੇ ਜੇ ਆਪਣੇ ਵਿੱਚੋਂ ਫੇਰ ਵੀ ਕਿਸੇ ਨੂੰ ਬਾਈ ਫਿੱਟ ਲੱਗਿਆ ਤਾਂ ਦੇਖ ਲਿਓ, ਉਰੇ ਮੰਡੀ ਵਧੀਆ ਲੱਗਦੀ ਹੈ, ਉਰੇ ਟਰੈਕਟਰ ਬਹੁਤ ਹੁੰਦਾ, ਘੱਟੋ ਘੱਟ 2000 2500 ਟਰੈਕਟਰ ਉਰੇ ਹੁੰਦਾ ਹੈਗਾ। ਜੇ ਕਿਸੇ ਨੇ ਮੇਰੇ ਵੀਰ ਭਾਈ ਨੇ ਲੈਣਾ ਤਾਂ ਆ ਕੇ ਦੇਖ ਸਕਦੇ ਹੋਗੇ ਇੱਥੇ। ਚੰਗਾ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।